ਮਟਰ। ਤੇ ਆਪਾਂ ਇਹਨਾਂ ਨੂੰ ਕਿਉਂ ਦਿਖਾ ਰਹੇ ਹਾਂ, ਤੁਹਾਨੂੰ ਦੱਸਦੇ ਹਾਂ। ਤੇ ਇਹ ਜਿਹੜਾ ਆਪਣੇ ਹੈਗੇ ਆ ਜੀ ਤਰਬੂਜ ਦੇ ਛਿਲਕੇ ਵਾਟਰਮਿਲਨ ਦੇ, ਤੇ ਇਹਨਾਂ ਨੂੰ ਆਪਾਂ ਨੇ ਮਤਲਬ ਕੁਛ ਤਾਂ ਆਪਾਂ ਨੇ ਇਹਨੂੰ ਸੈਲਡ ਦੇ ਵਾਂਗ ਖਾ ਲਿਆ ਤੇ ਕੁਛ ਇਹਨਾਂ ਦਾ ਜੂਸ ਬਣਾ ਲਿਆ ਸੀ। ਤੇ ਕਿਉਂਕਿ ਆਪਾਂ ਜਿਹੜਾ ਇਹ ਪਾਣੀ ਹੈ, ਮਤਲਬ ਜਿਹੜੇ ਇਹ ਛਿਲਕੇ ਹੈ, ਇਹਨਾਂ ਨੂੰ ਭਿੰਡੀਆਂ, ਇਹ ਆਪਾਂ ਕਿਉਂ ਦਿਖਾ ਰਹੇ ਹਾਂ ਤੁਹਾਨੂੰ, ਠੀਕ ਹੈ। ਸੁੱਟ ਦੇਣਾ ਹੈ ਨਾ ਵੇਸਟ 'ਚ, ਤੇ ਉਹ ਤੋਂ ਬਾਅਦ ਨਹੀਂ ਕਰਦੇ ਹੈਗੇ। ਤੇ ਹੁਣ ਆਪਾਂ ਕੀ ਕਰਦੇ ਹਾਂ, ਹੁਣ ਆਪਾਂ ਚ ਸਿਰਕਾ ਪਾ ਕੇ ਫਿਰ ਆਪਾਂ ਉਹ ਸਬਜ਼ੀ ਦਾ ਆਪਾਂ ਨੂੰ ਕੋਈ ਵੀ ਨਹੀਂ ਹੁੰਦਾ ਨੁਕਸਾਨ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਕਿਵੇਂ ਜੀ ਤੁਸੀਂ?
ਵਧੀਆ ਜੀ, ਓਕੇ।
ਹਮ,
ਐਨ।
ਚਲੋ, ਅੱਜ ਅਸੀਂ ਟਾਈਮ ਨਾਲ ਨਿਕਲ ਗਏ ਘਰ ਤੋਂ। ਮੈਂ ਕਿਹਾ ਜਲਦੀ ਚੱਲੀਏ, ਪਰ ਆਪਾਂ ਹੌਲੀ ਹੌਲੀ ਕਰਦੇ ਕਰਦੇ ਫਿਰ ਵੀ ਆਪਾਂ ਨੇ ਦਸ ਵਜੇ ਤੇ ਦਸ ਵੱਜ ਗਏ ਹਨਾ, ਦਸ ਵੱਜ ਗਏ।
ਹੂੰ
ਚਲੋ, ਤੇ ਅੱਜ ਆਪਾਂ ਚੱਲੇ ਆ ਕਿੱਥੇ, ਤੁਹਾਨੂੰ ਜਾ ਕੇ ਦੱਸਦੇ ਆ, ਤੇ ਦੇਖਿਓ, ਬਣੇ ਰਹੋ ਜੀ ਬਲੌਗ ਦੇ ਨਾਲ। ਤੇ ਚਲੋ ਜੀ, ਫਿਰ ਆਪਾਂ ਕਿੱਥੇ ਪਹੁੰਚ ਗਏ ਜੀ ਹੁਣ ਆਪਾਂ? ਚਲ ਦੇਖਦੇ ਹਾਂ, ਜਾ ਕੇ ਦੱਸਦੇ ਹਾਂ ਹਨਾ, ਤੇ ਜਾ ਕੇ ਦੱਸਦੇ ਹਾਂ ਹੁਣ ਆਪਾਂ ਜਾ ਕਿੱਥੇ ਰਹੇ ਹਾਂ ਤੇ ਪਹੁੰਚਣਾ ਕਿੱਥੇ ਹੈ, ਆਪਾਂ ਲੈਣ ਕੀ ਚੱਲੇ ਹਾਂ।
ਹੂੰ।
ਤੇ ਤੁਸੀਂ ਬਸ ਬਲੌਗ ਦੇਖਦੇ ਰਹੋ, ਬਲੌਗ ਦੇ ਨਾਲ ਬਣੇ ਰਹੋ ਐਂਡ ਤੱਕ। ਤੇ ਉਹ ਪਿੱਛੇ ਬੈਠਿਆ ਅਸ਼ਵ, ਉਹ ਬਸ ਗੱਡੀ 'ਚ ਬੈਠਣ ਸਾਰ ਲੱਗ ਗਏ ਖਾਣ ਹੈ ਨਾ, ਤੇ ਗੱਡੀ 'ਚ ਬੈਠਣ ਸਾਰ ਇਹਨਾਂ ਨੂੰ ਲੱਗ ਗਈ ਭੁੱਖ, ਖੋਲੇ ਇਹਨਾਂ ਨੇ ਲੇਜ਼ ਦੇ ਪੈਕਟ। ਹਾਂ, ਅੱਜ ਅਸ਼ਵ ਦਾ ਪਹਿਲਾਂ ਤਾਂ ਕਹਿੰਦਾ ਸੀ ਮੈਂ ਜਾਣਾ ਨਹੀਂ, ਆਪਾਂ ਫੇਰ ਆ ਗਏ ਅਸ਼ਵ। ਹੂੰ ਤੇ ਪਹਿਲਾਂ ਤਾਂ ਕਹਿੰਦਾ ਸੀ ਮੈਂ ਜਾਣਾ ਨਹੀਂ ਹੈਗਾ, ਧੁੱਪ ਨੂੰ ਦੇਖ ਕੇ ਡਰ ਲੱਗਦਾ ਹੁਣ ਜਾਣ ਤੋਂ ਹੈ ਨਾ ਬਾਹਰ, ਕਿ ਬਾਹਰ ਨਾ ਜਾਈਏ, ਬਹੁਤ ਜ਼ਿਆਦਾ ਧੁੱਪ ਹੈ। ਪਰ ਫਿਰ ਵੀ ਜਦ ਆਪਾਂ ਨੂੰ ਕੋਈ ਵੀ ਮਤਲਬ ਕੰਮ ਕਈ ਜ਼ਰੂਰੀ ਹੁੰਦੇ ਆ ਨਾ, ਉਹ ਕਰਨੇ ਹੁੰਦੇ ਆ, ਫਿਰ ਆਪਾਂ ਨੂੰ ਧੁੱਪ, ਗਰਮੀ, ਠੰਡ ਦੇਖਣੀ ਨਹੀਂ ਹੁੰਦੀ ਹੈ ਨਾ, ਫਿਰ ਆਪਾਂ ਨੂੰ ਜਾਣਾ ਪੈਂਦਾ ਹੈ। ਤੇ ਆਹ ਪੁਲਿਸ ਖੜੀ ਹੈ, ਅੱਛਾ ਉਹ ਹੈ ਸਿਕਿਉਰਿਟੀ ਗਾਰਡ, ਮੈਂ ਕਿਤੇ ਪੁਲਿਸ ਖੜੀ, ਬੈਲਟ ਲੱਗੀ ਹੋਈ ਹੈ ਆਪਣੀ ਹੈ ਨਾ। ਬਾਹਰ ਨਹੀਂ ਸਿੱਟਣਾ, ਆ ਇੱਕ ਸਾਈਡ ਰੱਖ ਲੈ। ਪਿੱਛੇ ਕੋਈ ਮੋਟਰਸਾਈਕਲ ਵਾਲਾ ਆਉਂਦਾ ਹੋਇਆ ਉਹਦੇ ਮੂੰਹ ਤੇ ਵੱਜਣਾ ਨਾ, ਅਗਲੇ ਨੇ ਛੱਤੀ ਗਾਲਾਂ ਕੱਢਣੀਆਂ। ਆ ਕੀ ਹੋਇਆ ਅੱਗੇ?
ਦੇਖੋ ਚੁੰਨੀ ਦਾ ਹਾਲ, ਪੁਲੀ ਟੁੱਟੀ ਹੋਈ ਆ ਉਰੇ। ਖੇਤਾਂ ਖੇਤਾਂ 'ਚ ਨੂੰ, ਹਾਂ, ਖੇਤਾਂ 'ਚ ਨੂੰ ਦੇਖ, ਮੂਹਰੇ ਦਿਖਦਾ ਕੁਛ ਕਿਤੇ?
ਅੱਛਾ, ਇੱਧਰ ਨੂੰ ਘੁੰਮ ਕੇ ਜਾਂਦੀਆਂ ਗੱਡੀਆਂ। ਹਾਏ,
ਉਹ ਉਹਦੇ ਫਸੀਆਂ ਵੀ ਗੱਡੀਆਂ ਗਾਹਾਂ ਫਸ ਗਈਆਂ।
ਫਿਰ ਆਪਾਂ ਹੁਣ ਇੱਧਰ ਨੂੰ ਜਾਵਾਂਗੇ,
ਹੋਰ ਉਹ ਫਸ ਗਈਆਂ ਗੱਡੀਆਂ ਉਹਦੇ।
ਕੋਈ ਹੋਰ ਰਸਤਾ ਨਹੀਂ ਹੈਗਾ।
ਰਸਤੇ ਤਾਂ ਹੈਗੇ ਆ ਹੁਣ।
ਫਿਰ ਤੁਸੀਂ ਗਲਤੀ ਨਹੀਂ ਕਰੀ, ਆਪਾਂ ਉਧਰ ਨੂੰ ਘੁੰਮ ਕੇ ਆ ਜਾਂਦੇ।
ਦੇਖੋ ਜਾਮ ਦੇਖੋ ਕਿੰਨਾ, ਬੱਲੇ ਬੱਲੇ ਬੱਲੇ। ਦੇਖੋ ਅੱਗੇ ਗੱਡੀਆਂ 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 ਹੀ ਗੱਡੀਆਂ ਖੇਤਾਂ 'ਚ ਫਸੀਆਂ ਹੋਈਆਂ ਇਹ।
ਜਿਹੜੀ ਨੀਵੀਆਂ ਗੱਡੀਆਂ, ਆਪਣੀ ਗੱਡੀ ਉਹ ਦੇਖ, ਉਹ ਦੇ ਗੱਡੀ, ਉਹ ਦੇ ਕਿੱਥੇ,
ਹਾਏ, ਰਹਿਣ ਦੋ, ਆਪਾਂ ਨਹੀਂ ਜਾਣਾ ਇੱਧਰ ਨੂੰ। ਨਹੀਂ ਨਹੀਂ, ਇੱਧਰ ਨੂੰ ਜਾਣਾ ਆਪਾਂ, ਪਿੰਡਾਂ 'ਚ ਨੂੰ ਘੁੰਮ ਕੇ ਚੱਲਦੇ ਹਾਂ।
ਉਹ ਦੇ ਕਿੰਨੇ ਸਲਿੱਪ ਸਲਿੱਪਾਂ ਕੱਢਦੀ ਗੱਡੀ।
ਨਾ ਯਾਰ, ਰਹਿਣ ਦੇ, ਬੰਦ ਕਰੋ ਇਹਨੂੰ।
ਕੱਢ ਲੈਣੀ ਮੈਂ ਤਾਂ, ਮੈਨੂੰ ਪਤਾ, ਮੈਂ ਰੋਜ਼ ਕੱਢਦਾ।
ਨਹੀਂ ਕੱਢ।
ਹਾਲ ਦੇਖੋ ਗੱਡੀਆਂ ਦਾ ਹਾਲ, ਛੋਟੀਆਂ ਗੱਡੀਆਂ ਥੱਲੇ ਲੱਗ ਜਾਂਦੀਆਂ।
ਹਾਈ, ਫਸ ਗਿਆ ਵਿਚਾਰਾ ਦੇਖੀ। ਹਾਂ,
ਪਰ ਅਸੀਂ ਇੱਧਰ ਨੂੰ ਨਹੀਂ ਆਉਂਦੇ, ਵਿੱਚ ਨੂੰ ਆ ਜਾਂਦੇ ਆ।
ਉਹ ਕਿਤਨਾ ਆਹ ਤੇ ਬੜੀਆਂ ਗੱਡੀਆਂ ਨਿਕਲ ਜਾਂਦੀਆਂ। ਭੱਬਲ ਧੂੜ, ਓਹ ਹੋ।
ਮੋਟਰਸਾਈਕਲਾਂ ਦੇ ਵਿਚਾਰਿਆਂ ਦਾ ਕਿਆ ਹਾਲ ਹੁੰਦਾ ਹੋਊਗਾ।
ਇੱਕ ਗਰਮੀ ਹੈ, ਇੱਕ ਗਰਦਾ ਇੰਨਾ।
ਉਰੇ ਪਾਣੀ ਛਿੜਕ ਦੇਣਾ ਚਾਹੀਦਾ ਇਹਨਾਂ ਨੂੰ।
ਗਾਰਾ ਹੋ ਜਾਏਗਾ ਫਿਰ ਤਾਂ ਉਰੇ।
ਗਾਰਾ ਹੀ ਚੰਗਾ ਇਹਦੇ ਨਾਲੋਂ ਤਾਂ।
ਦੇਖੋ ਹਾਲ ਭਾਈ, ਇੱਧਰ ਨੂੰ ਨਾ ਆਇਓ ਕੋਈ,
ਆਹ ਦਿਖਦਾ ਵੀ ਨਹੀਂ ਕੁਛ।
ਜਿਹਦਾ ਸਰਦਾ ਸਾਰ ਲਿਓ।
ਆ ਵਿੱਚ ਨੂੰ ਜਿਹੜੀ ਸੈਂਪਲ ਸੈਂਪਲ ਵਾਲੀ ਉੱਧਰ ਹੈ ਨਾ, ਅਸੀਂ ਉੱਧਰ ਨੂੰ ਆਉਂਦੇ ਹੁੰਦੇ ਗਾਰਡਨ ਵਾਲੀ ਸਕੂਲ ਕਿੰਨੀ।
ਫੜੀ ਮਾੜਾ ਕੈਮ। ਦੇਖੋ ਕਰਦਾ
ਬੱਲੇ ਬੱਲੇ ਬੱਲੇ, ਕੁਛ ਨਹੀਂ ਦਿਖਦਾ ਹੈਗਾ।
ਐਂਬੂਲੈਂਸ ਫਸੀ ਵਿਚਾਰੀ, ਹੁਣ ਦੱਸ ਕਿੱਧਰ ਨੂੰ ਜਾਵੇ। ਆ
ਬੁਰਾ ਹਾਲ। ਚੱਲ ਹੋ ਗਿਆ ਖੁੱਲ ਜੀ ਹੈ ਨਾ, ਤਾਂ ਹੀ ਹੋ ਗਈ ਥੋੜੀ ਜਿਹੀ ਖੁੱਲ ਜੀ, ਬਚਾ ਕੇ ਵੀ ਔਖਾ ਨਹੀਂ ਤਾਂ ਉਹ ਥੋੜਾ ਜਿਹਾ ਅਣਜਾਣ ਹੀ ਤਾਂ ਵਿਚਾਰਾ ਹੈ ਨਾ, ਜਿਹੜੇ ਨੇ ਧੂੜਾਂ ਡਾਲੀਆਂ, ਤਾਂ ਉਹ ਥੋੜਾ ਜਿਹਾ ਅਣਜਾਣ ਬੰਦਾ ਤਾਂ ਵਿਚਾਰਾ ਮੇਰੇ ਵਰਗਾ ਪਹਿਲੀ ਵਾਰ ਫਸਿਆ ਹੋਣਾ ਕਿਤੇ ਇਸ ਜਗ੍ਹਾ।
ਮੈਂ ਤਾਂ ਕੱਢਤੀ ਫਿਰ ਦੇਖਿਆ, ਨਾਲੇ ਨੀਵੀਂ, ਸਭ ਤੋਂ ਨੀਵੀਂ ਗੱਡੀ ਵਰਨਾ।
ਚਲ, ਤਾਂ ਹੀ ਉਹ ਵਿਚਾਰਾ ਅਣਜਾਣ ਹੋਣਾ ਕੋਈ ਮਾਤੜ ਭਾਈ। ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ ਤੇ ਹੁਣ ਆਪਾਂ ਨੇ ਜਾਣਾ ਹੈ ਕਚਹਿਰੀਆਂ 'ਚ। ਉੱਥੇ ਆਪਾਂ ਜਾਣਾ ਸੁਵਿਧਾ ਕੇਂਦਰ 'ਚ ਤੇ ਉੱਥੇ ਹੈ ਜੀ ਰਸ਼ਮੀਨ ਤੇ ਆਸ਼ਵ ਦਾ ਆਪਾਂ ਨੇ ਆਧਾਰ ਕਾਰਡ ਹੈ ਜਿਹੜਾ, ਉਹਦੀ ਫੋਟੋ ਕਰਵਾਉਣੀ ਆ ਅਪਡੇਟ, ਕਿਉਂਕਿ ਉਹ ਜਦੋਂ ਛੋਟੇ ਛੋਟੇ ਸੀਗੇ ਉਦੋਂ ਉਹਨਾਂ ਦੇ ਆਧਾਰ ਕਾਰਡ ਬਣੇ ਸੀ ਤੇ ਹੁਣ ਹੋ ਗਏ ਇਹ ਵੱਡੇ ਵੱਡੇ। ਤੇ ਹੁਣ ਜਦੋਂ ਵੀ ਕਿਤੇ ਆਧਾਰ ਕਾਰਡ ਦਿਖਾਉਂਦੇ ਹਾਂ ਤਾਂ ਮਤਲਬ ਹਰ ਕੋਈ ਕਹਿ ਦਿੰਦਾ ਕਿ ਮਤਲਬ ਇਹ ਤਾਂ ਵੱਡੇ ਹੋ ਗਏ ਨਾ, ਫੋਟੋ ਛੋਟੇ ਛੋਟਿਆਂ ਦੀ ਲੱਗੀ ਹੋਈ ਹੈ। ਹੁਣ ਛੁੱਟੀਆਂ ਸੀ, ਅਸੀਂ ਕਿਹਾ ਚਲੋ ਪਹਿਲਾਂ ਆਪਾਂ ਇਹ ਕੰਮ ਕਰੀਏ, ਹੋਰ ਕੰਮ ਬਾਅਦ 'ਚ ਹੋਣਗੇ, ਕਿਉਂਕਿ ਨਹੀਂ ਤਾਂ ਇਹ ਤਕਰੀਬਨ ਸਕੂਲ ਗਏ ਹੁੰਦੇ ਆ ਤੇ ਫਿਰ ਆਪਾਂ ਨੂੰ ਟਾਈਮ ਹੀ ਨਹੀਂ ਲੱਗਦਾ ਕਿ ਆਪਾਂ ਇਹਨਾਂ ਨੂੰ ਲੈ ਕੇ ਆਈਏ। ਜੀ ਆਪਾਂ ਜਿੱਥੇ ਆਉਣਾ ਸੀ ਆ ਗਏ। ਆਪਾਂ ਅੱਜ ਸ਼ਾਪਿੰਗ ਕਰਨ ਦੇਖਦੇ ਹਾਂ ਹੁਣ ਕਿੱਥੇ ਰੁਕਦੇ ਹਾਂ ਸਾਹਿਬ ਜੀ ਆਪਾਂ ਨੂੰ ਲੈ ਕੇ। ਕੱਪੜੇ ਕੱਪੜੇ, ਸੂਟ ਸੂਟ, ਆਹ ਦੇਖੋ
ਬਾਹਰ ਦੇਖਣੇ ਅੰਦਰ
ਅੰਦਰ
suit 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 suit
ਮਹਿੰਗੇ ਲਾਉਣਗੇ ਅੰਦਰ।
ਕੋਈ ਨਾ, ਪੰਜ ਸੌ ਲਈ ਜਿਹੜਾ ਮਰਜ਼ੀ।
sale suit, ਰੰਗ ਪ੍ਰਿੰਟ ਬਹੁਤ ਸੋਹਣੀਆਂ ਆਪਣੀਆਂ
ਬੁਰਕੇ ਵਾਲੇ ਬਹਿਨੇ।
ਪਾਕਿਸਤਾਨੀ ਭੈਣਾਂ ਬੁਰਕੇ ਵਾਲੀਆਂ। ਹਾਂਜੀ, ਆਪਾਂ ਆ ਗਏ ਇੱਥੇ ਸੂਟ ਲੈਣਾ। ਇੱਥੇ ਆਲ ਓਵਰ ਸੂਟ ਤੇ ਪਲੇਨ ਸੂਟ ਬਹੁਤ ਵਧੀਆ ਹੁੰਦੇ ਆ, ਰੇਟ ਵੀ ਇਹਨਾਂ ਦੇ ਵਧੀਆ ਹੁੰਦੇ ਆ ਤੇ ਇਹਨਾਂ ਦੇ ਰੰਗ ਪ੍ਰਿੰਟ ਬਹੁਤ ਸੋਹਣੇ ਹੁੰਦੇ ਆ। ਤੇ ਰਸ਼ਮੀਨ ਨੇ ਲੈਣਾ ਸੀ ਸੂਟ, ਅਸੀਂ ਸੋਚਿਆ ਅੱਜ ਤੈਨੂੰ ਇੱਥੋਂ ਹੀ ਸੂਟ ਦਵਾਉਂਦੇ ਹਾਂ ਆਪਾਂ। ਚਲੋ ਦੇਖਦੇ ਹਾਂ ਕਿਵੇਂ ਮਿਲਦਾ ਹੈ।
बताइए मैम, रियोन कॉटन में दिखाऊं कैमरिक में? ठीक है ना, एक ये बड़ा बढ़िया देखो, इसके साथ ये आएगी बॉटम जो आपके पीछे पड़ी हुई डेमो।
ਇਹਨੂੰ ਮੈਚਿੰਗ ਵੀ ਕਰ ਸਕਦੇ ਹਾਂ।
ऐसी सब डिजाइन मिल जाएंगे आपको। ये कलर भी बहुत प्यारा, ये इसी बॉटम के नाल ये लगाइए, इसी के साथ चलेगा। ये डार्क है,
ਲਾਈਟ ਵੇਟ ਆਪ ਦੇਖ ਲੈ ਕਰਿਓ ਬੈਠੀ ਗਿਆ ਇਹ।
ਉੱਠ ਕੇ ਆਪ ਦੇਖ ਲੈ ਖੜੀ ਹੋ ਕੇ ਕਿਹੜਾ ਲੈਣਾ ਹੈ।
पसंद आ जाओ आप वो बोल दो, मैं उसके साथ मैचिंग लगाता हूँ।
ਹੱਥ ਰੱਖ ਦੇ ਨੂੰ ਹੀ ਮਿਲ ਜੂਗਾ।
ਤਾਂ ਜਿਹੜਾ ਪਸੰਦ ਆਉਂਦਾ ਉਹ ਕਢਵਾ ਲੈ।
अब मैडम ने बोला अलग सी चीज़ मैं अलग सी दिखा रहा हूँ, फूल पत्ती के तो बहुत है, इसके साथ आपको मैचिंग दूंगा मैं।
ਕੋਈ ਅਲੱਗ ਜਿਹੀ ਚੀਜ਼ ਲੈ ਨਾ, ਤੇ ਕੋਈ ਅਲੱਗ ਜਿਹੀ ਚੀਜ਼ ਲੈ।
मैं आपको अलग अलग डिजाइन दिखा रहा हूँ, आप अगर फूल पत्ती के लेंगे वो।
ਗਰਮੀ ਕਰਕੇ ਦੇਖਿਓ ਹੈ ਨਾ, ਜਮਾਂ ਹੀ ਰੋਡ ਖਾਲੀ ਬਿਲਕੁਲ, ਕੋਈ ਬੱਚਾ ਨਹੀਂ ਦਿਖਦਾ।
ਤਾਂ ਤਾਂ ਵੀ ਟੱਲੀ ਗੱਡੀ ਆਉਂਦੀ ਇੱਕ
ਤਾਂ ਜਦ ਤੱਕ ਸਕੂਲ ਆਉਂਦੇ ਤੇ ਜਦ ਤੱਕ ਸਕੂਲ ਵਾਲੇ ਬੱਚੇ ਜਾਂ ਮੈਡਮਾਂ ਮਾਸਟਰ ਦਿਖਦੇ ਵੀ ਤੇ, ਹੁਣ ਤਾਂ ਕੋਈ ਵੀ ਨਹੀਂ ਦਿਖਦਾ। ਬੜੀ ਧੁੱਪ ਪੈਂਦੀ ਹੈ ਜੀ, ਧੁੱਪ 'ਚ ਤਾਂ ਮਤਲਬ ਕੋਈ ਮਜਬੂਰੀ ਨੂੰ ਹੀ ਨਿਕਲੂਗਾ ਹੈ ਨਾ।
ਤਿੰਨ ਵੱਜ ਗਏ, ਸਵਾ ਤਿੰਨ ਹੋ ਗਏ।
ਹਲੋ ਜੀ, ਅਸੀਂ ਆ ਗਏ ਘਰ। ਮੰਮੀ ਨੇ ਲਾਈ ਹੋਈ ਅੱਗ। ਇੰਨੀ ਗਰਮੀ 'ਚ ਮੰਮੀ ਨੇ ਅੱਗ ਲਾਤੀ, ਕਹਿੰਦੇ ਧੂਣੀ ਸੇਕਣੀ ਹੈ ਨਾ। ਤਾਂ ਮੰਮੀ ਇੰਨੀ ਠੰਡ ਲੱਗ ਰਹੀ ਹੈ ਤੁਹਾਨੂੰ ਹੈ?
ਹੋਰ ਸੇਕਣ ਲੱਗੀ ਹਾਂ।
ਤਾਂ ਇੰਨੀ ਠੰਡ ਲੱਗ ਰਹੀ ਹੈ, ਦੇਖੀ ਧੂਣੀ ਲਾ ਕੇ ਬੈਠੇ ਆ।
ਹੂੰ
ਕੀ ਕਰਨਾ ਅੱਜ? ਆ ਦੇਖੋ ਜੀ, ਦੱਸੋ ਤੁਸੀਂ ਅੱਜ ਕੀ ਕੀ ਕਰਨ ਲੱਗੇ ਮੰਮੀ ਹੈ ਨਾ?
ਮੰਨੀ ਬਣਾਉਣੀ, ਮੰਨੀ ਲੱਗੇ ਬਣਾਉਣ।
ਤਾਂ ਇਹ ਮੰਮੀ ਨੇ ਬਣਾਉਣੀ ਅੱਜ ਮੰਨੀ। ਤਾਂ ਮੰਮੀ ਕਹਿੰਦੇ ਮੇਰੀ ਵੀ ਵੀਡੀਓ ਬਣਾਓ ਅੱਜ, ਕਹਿੰਦੇ ਮੈਂ ਮੰਨੀ ਵੀ ਬਣਾਉਣੀ ਹੈ। ਕਹਿੰਦਾ ਪਹਿਲਾਂ ਮੰਮੀ ਨੇ ਲਾ ਲਈ ਤੀ ਮੰਨੀ, ਅੱਜ ਫੇਰ ਪੰਗਾ ਲੈ ਕੇ ਬਹਿ ਗਈ ਇੰਨੀ ਗਰਮੀ 'ਚ। ਹਾਏ ਹਾਏ, ਇੰਨੀ ਗਰਮੀ 'ਚ ਅੱਗ ਭੱਜ ਲਓ,
ਤੈਨੂੰ ਲੱਗਦਾ, ਮੈਨੂੰ ਤਾਂ ਕੋਈ ਨਹੀਂ ਗਰਮੀ ਲੱਗਦੀ, ਮੈਂ ਤਾਂ ਤੇ ਲੈ ਨੀਚੋਂ ਤੇ ਬੈਠੀ ਹਾਂ।
ਤਈ ਭੱਜ ਲਓ ਅੰਦਰ।
ਹੋ
ਚੱਲ ਲਾਓ ਇਹਦੇ ਵਿੱਚ ਰੱਖੋ ਲਿਆ ਕੇ।
ਹਾਂ, ਹੁਣ ਫਿਰ ਇਹਨੂੰ ਆਏ ਕਰਨਾ ਇੱਕ।
ਹੂੰ ਆ ਮੰਮੀ ਨੇ ਸਪੈਸ਼ਲ ਹਥਿਆਰ ਰੱਖੇ ਹੋਏ ਐ, ਲੱਕੜ ਦਾ ਫੌੜਾ ਹਨਾ, ਆਹ ਪਤਾ ਨਹੀਂ ਹੇਠਾਂ ਗਾਰਾ ਗੂਰਾ ਜਿਹਾ ਲਾ ਕੇ। ਮੰਮੀ ਨੇ ਇੱਧਰ ਮੰਨੀ ਦਾ ਆਟਾ ਗੁੰਨ ਕੇ ਮੰਨੀ ਕਰ ਲਈ ਤਿਆਰ। ਇਹਦੇ ਵਿੱਚ ਮੰਮੀ ਨੇ ਸੌਂਫ, ਮਗਜ਼ ਅਤੇ ਖੋਪਾ ਕੱਟ ਕੇ ਪਾਉਂਦੇ ਆ ਹੈ ਨਾ, ਬਾਕੀ ਬਹੁਤ ਕੁਛ ਪਾਉਂਦੇ ਆ, ਬਹੁਤ ਵਧੀਆ ਮੰਨੀ ਬਣਾਉਂਦੇ ਆ। ਅਤੇ ਹੁਣ ਮੰਮੀ ਨੇ ਤਿਆਰ ਕਰਕੇ ਹੁਣ ਉਹਨੂੰ ਲੱਗੇ ਆ ਜੀ ਅੱਗ ਦੇ ਵਿੱਚ ਪਾਉਣ। ਸਾਡੀ ਮੰਮੀ ਨੂੰ ਬਾਹਲਾ ਹੀ ਸ਼ੌਂਕ ਹੈ ਮੇਰੀ ਵੀਡੀਓ ਬਣਾਈ ਜਾਓ ਬਸ, ਸਾਰਾ ਦਿਨ ਅੱਗੇ ਪਿੱਛੇ ਫਿਰੀ ਜਾਓ ਮੇਰੇ ਵੀਡੀਓ ਲੈ ਕੇ, ਹੈ ਨਾ ਮੰਮੀ?
ਹੋਰ
ਫੋਨ ਲੈ ਕੇ ਮੇਰੇ ਅੱਗੇ ਪਿੱਛੇ ਫਿਰੀ ਜਾਓ ਬਸ। ਗਾਰਾ ਲਾ ਕੇ ਲਾਉਣੇ ਹੈ ਨਾ।
ਪੱਕੇ ਪਰ ਤਾਂ ਲੱਗਦੀ ਨਹੀਂ ਹੁੰਦੀ,
ਕਿਉਂ? ਬਸ ਇਹਨੂੰ ਚੱਕ ਕੇ ਉੱਥੇ ਰੱਖ ਲਓ। ਚਲੋ ਜੀ, ਹਾਂ ਉਹਨੂੰ ਪਤਲੀ ਕਰ ਦਿਓ ਥੋੜ੍ਹੀ ਜਿਹੀ।
ਐਂ ਥੋੜਾ ਰੱਖਣਾ।
ਜਦੋਂ ਪਤਾ ਨਹੀਂ ਕਿਹਨੇ ਆ ਵੀ ਮੰਮੀ ਰੀਤ ਚਲਾਈ ਹੋਣੀ ਹੈ ਨਾ, ਤੇ ਪਤਾ ਨਹੀਂ ਕਿਹਨੇ ਰੀਤ ਚਲਾਈ ਹੋਣੀ ਹੈ ਮੰਮੀ, ਪਰ ਸਾਡੀ ਬਣਾਉਂਦੀ ਮੰਨੀ ਬਹੁਤ ਵਧੀਆ, ਵਿੱਚ ਮਗਜ਼, ਖੋਪਾ, ਦਾਖਾਂ, ਕਾਜੂ ਪਾ ਕੇ, ਸੌਂਫ ਸੌਂਫ ਵੀ ਪਾਈ ਆ ਮੰਮੀ।
ਹਾਂ।
ਹਮ, ਬਹੁਤ ਸੋਹਣੀ ਮੰਨੀ ਬਣਾਉਂਦੀ ਹੈ। ਆਜੋ ਜਿਹਨੇ ਜਿਹਨੇ ਖਾਣੀ ਹੈ, ਪਰ ਜਦ ਤੱਕ ਬਲੌਗ ਪੈਣਾ, ਜਦ ਤੱਕ ਜਦ ਤੱਕ ਮੰਨੀ ਦਾ ਐਂਡ ਹੋ ਜਾਣਾ ਹੈ। ਹਾਏ, ਬਹੁਤ ਸੇਕ ਆਉਂਦਾ ਹੈ। ਚਲੋ ਬਸ ਹੁਣ ਬਣ ਜੂਗੀ ਆ।
ਹਾਂ।
ਆ ਹੋ ਗਈ ਜੀ ਮੰਨੀ ਤਿਆਰ। ਬਹੁਤ ਟੇਸਟੀ ਟੇਸਟੀ ਮੰਨੀ ਬਣੀ ਹੈ, ਬਹੁਤ ਵਧੀਆ ਬਣੀ ਹੈ। ਦੇਖੋ ਤੇ ਆਓ ਤੁਸੀਂ ਵੀ ਖਾਓ। ਹਾਂਜੀ, ਇਹ ਜੀ ਆਪਣੇ ਕੋਲ ਤਰਬੂਜ ਦੇ ਛਿਲਕੇ ਤੇ ਇਹ ਹੈਗੀਆਂ ਨੇ ਭਿੰਡੀਆਂ ਤੇ ਥੋੜ੍ਹੇ ਜਿਹੇ ਟਮਾਟਰ। ਤੇ ਆਪਾਂ ਇਹਨਾਂ ਨੂੰ ਕਿਉਂ ਦਿਖਾ ਰਹੇ ਹਾਂ, ਤੁਹਾਨੂੰ ਦੱਸਦੇ ਹਾਂ। ਤੇ ਇਹ ਜਿਹੜਾ ਆਪਣੇ ਹੈਗੇ ਆ ਜੀ ਤਰਬੂਜ ਦੇ ਛਿਲਕੇ ਵਾਟਰਮਿਲਨ ਦੇ, ਤੇ ਇਹਨਾਂ ਨੂੰ ਆਪਾਂ ਨੇ ਮਤਲਬ ਕੁਛ ਤਾਂ ਆਪਾਂ ਨੇ ਇਹਨੂੰ ਸੈਲਡ ਦੇ ਵਾਂਗ ਖਾ ਲਿਆ ਤੇ ਕੁਛ ਇਹਨਾਂ ਦਾ ਜੂਸ ਬਣਾ ਲਿਆ ਸੀ। ਤੇ ਇਹਦੇ ਰਹਿ ਗਏ ਜਿਹੜੇ ਛਿਲਕੇ, ਤੇ ਇਹਨਾਂ ਨੂੰ ਆਪਾਂ ਨੇ ਪੂਰੀ ਰਾਤ ਲਈ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ। ਠੀਕ ਹੈ ਜੀ। ਇਹ ਕਿਉਂ ਭਿਉਂਇਆ ਹੈ? ਕਿਉਂਕਿ ਆਪਾਂ ਜਿਹੜਾ ਇਹ ਪਾਣੀ ਹੈ, ਮਤਲਬ ਜਿਹੜੇ ਇਹ ਛਿਲਕੇ ਹੈ, ਇਹਨਾਂ ਨੂੰ ਤਾਂ ਆਪਾਂ ਛੋਟੇ ਛੋਟੇ ਪੀਸ ਕੱਟ ਕੇ ਜਿਹੜੀ ਆਪਾਂ ਕਿਚਨ ਵੇਸਟ ਵਾਲੀ ਆਪਣੀ ਖਾਦ ਤਿਆਰ ਕਰ ਰਹੇ ਹਾਂ, ਉਹਦੇ ਵਿੱਚ ਪਾਵਾਂਗੇ। ਠੀਕ ਹੈ ਜੀ। ਅਤੇ ਜਿਹੜਾ ਆਪਣਾ ਇਹ ਪਾਣੀ ਹੈ, ਇਹ ਆਪਾਂ ਪਾਵਾਂਗੇ ਆਪਣੇ ਫੁੱਲਾਂ ਬੂਟਿਆਂ ਦੇ ਵਿੱਚ। ਇਹ ਬਹੁਤ ਵਧੀਆ ਫਰਟੀਲਾਈਜ਼ਰ ਹੈ। ਠੀਕ ਹੈ। ਅਤੇ ਇਹਨੂੰ ਪੂਰੀ ਰਾਤ ਭਿਉਂ ਕੇ ਰੱਖਤਾ ਆਪਾਂ ਨੇ। ਅਤੇ ਇਹ ਜਿਹੜੀਆਂ ਹੈਗੀਆਂ ਭਿੰਡੀਆਂ, ਇਹ ਆਪਾਂ ਕਿਉਂ ਦਿਖਾ ਰਹੇ ਹਾਂ ਤੁਹਾਨੂੰ, ਠੀਕ ਹੈ, ਅਤੇ ਇਹ ਵੀ ਦੱਸਦੇ ਹਾਂ। ਇਹਨਾਂ 'ਤੇ ਆਪਾਂ ਨੇ ਕਰੀ ਸੀ ਸਪਰੇਅ ਤਿੰਨ ਚਾਰ ਦਿਨ ਪਹਿਲਾਂ। ਅਤੇ ਪਹਿਲਾਂ ਮਤਲਬ ਅਸੀਂ ਕਰਦੇ ਸੀ, ਜੇ ਸਪਰੇਅ ਕਰਤੀ ਤਾਂ ਉਹ ਵਾਲੀ ਮਤਲਬ ਜਿਹੜੀ ਵੀ ਕੋਈ ਸਬਜ਼ੀ ਲੱਗਦੀ ਸੀ, ਆਪਾਂ ਉਹਨੂੰ ਤੋੜ ਕੇ ਸੁੱਟ ਦੇਣਾ ਹੈ ਨਾ ਵੇਸਟ 'ਚ, ਅਤੇ ਉਹ ਤੋਂ ਬਾਅਦ ਜਦੋਂ ਦੁਬਾਰਾ ਫਿਰ ਸਬਜ਼ੀ ਲੱਗਣੀ, ਫਿਰ ਆਪਾਂ ਉਹਨੂੰ ਬਣਾਉਣੀ। ਫਿਰ ਹੁਣ ਆਪਾਂ ਐਵੇਂ ਨਹੀਂ ਕਰਦੇ ਹੈਗੇ। ਅਤੇ ਹੁਣ ਆਪਾਂ ਕੀ ਕਰਦੇ ਹਾਂ? ਹੁਣ ਆਪਾਂ ਜੀ ਪਾਣੀ ਲੈ ਲੈਂਦੇ ਹਾਂ, ਪਾਣੀ ਦੇ ਵਿੱਚ ਦੋ ਚਮਚ ਨਮਕ ਅਤੇ ਤਿੰਨ ਚਾਰ ਚਮਚ ਸਿਰਕਾ ਪਾ ਕੇ ਫਿਰ ਆਪਾਂ ਆਪਣੀ ਉਹ ਵਾਲੀ ਸਬਜ਼ੀ ਨੂੰ ਅੱਧੇ ਪੌਣੇ ਘੰਟੇ ਲਈ ਡਿਪ ਕਰਕੇ ਛੱਡ ਦਿੰਦੇ ਹਾਂ ਵਿੱਚ, ਕੋਈ ਵੀ ਸਬਜ਼ੀ ਹੋਵੇ। ਠੀਕ ਹੈ ਜੀ। ਅਤੇ ਉਹ ਜਿਹੜਾ ਪਾਣੀ ਅਤੇ ਸਿਰਕਾ ਹੈ, ਉਹ ਜਿਹੜੀ ਆਪਣੀ ਕੋਈ ਵੀ ਸਪਰੇਅ ਮਤਲਬ ਤਿੰਨ ਚਾਰ ਦਿਨ ਬਾਅਦ ਵੀ ਮਤਲਬ ਸਪਰੇਅ ਥੋੜ੍ਹੀ ਬਹੁਤਾ ਹੈ ਨਾ, ਕੁਛ ਨਾ ਕੁਛ ਰਹਿ ਜਾਂਦਾ ਹੈ ਜਿਹੜਾ ਮਤਲਬ ਅਸਰ ਸਪਰੇਅ ਦਾ ਸਬਜ਼ੀਆਂ 'ਤੇ, ਉਹ ਉਹਨੂੰ ਬਿਲਕੁਲ ਕਰ ਦਿੰਦਾ ਖਤਮ। ਅਤੇ ਆਪਾਂ ਫਿਰ ਸਬਜ਼ੀ ਬਣਾ ਸਕਦੇ ਹਾਂ, ਉਹ ਸਬਜ਼ੀ ਦਾ ਆਪਾਂ ਨੂੰ ਕੋਈ ਵੀ ਨਹੀਂ ਹੁੰਦਾ ਨੁਕਸਾਨ।
ਠੀਕ ਹੈ ਜੀ, ਤੇ ਤੁਸੀਂ ਵੀ ਐਵੇਂ ਹੀ ਕਰ ਸਕਦੇ ਹੋ। ਤੇ ਵਧੀਆ ਮਤਲਬ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰ ਦਿਓ ਜੀ, ਦੱਸਿਓ ਕਿ ਇਹ ਕਿਵੇਂ ਲੱਗਿਆ। ਤੇ ਆਪਾਂ ਜਿਹੜਾ ਇਹ ਆਪਣਾ ਪਾਣੀ ਹੈ ਤਰਬੂਜ਼ ਦਾ, ਇਹਨੂੰ ਆਪਾਂ ਪਾਵਾਂਗੇ ਆਪਣੇ ਫੁੱਲਾਂ ਦੇ ਵਿੱਚ। ਠੀਕ ਹੈ ਜੀ, ਤੇ ਮਿਲਦੇ ਹਾਂ ਜੀ ਕਿਸੇ ਨੈਕਸਟ ਬਲੌਗ 'ਚ ਨੈਕਸਟ ਟੌਪਿਕ ਤੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਸਬਜ਼ੀਆਂ ਨੂੰ ਸੁੱਟਣ ਦੀ ਲੋੜ ਨਹੀਂ ਹੈਗੀ, ਤੇ ਤੁਸੀਂ ਵੀ ਇਹਨੂੰ ਨਮਕ ਤੇ ਸਿਰਕੇ ਦੇ ਪਾਣੀ ਵਿੱਚ ਅੱਧੇ ਪੌਣੇ ਘੰਟੇ ਲਈ ਛੱਡ ਕੇ ਤੇ ਆਪਾਂ ਉਹਨਾਂ ਨੂੰ ਖਾ ਸਕਦੇ ਹਾਂ। ਜਿਵੇਂ ਆਪਣੇ ਅੰਗੂਰ ਹੈ ਨਾ, ਹੁਣ ਤਾਂ ਇਹ ਥੋੜ੍ਹੇ ਜਿਹੇ ਰਹਿ ਗਏ, ਬਾਕੀ ਆਪਾਂ ਨੇ ਸਾਰੇ ਇੱਧਰ ਉੱਧਰ ਵੰਡ ਤੇ, ਬਾਕੀ ਹੋਰ ਲੱਗੇ ਹੋਏ ਆ ਜਿਹੜੇ। ਤੇ ਆਪਾਂ ਉਹਨੂੰ ਵੀ ਕੀ ਕਰਦੇ ਹੁੰਦੇ ਆ, ਅੰਗੂਰ ਹੈ ਜਿਹੜੇ ਆਪਣੇ ਹੈ ਨਾ, ਉਹਨਾਂ 'ਤੇ ਵੀ ਕਿਉਂਕਿ ਇੱਕ ਦੋ ਸਪਰੇਅ ਹੋਈ ਹੋਈ ਹੈ ਨਾ, ਤੇ ਮੱਖੀਆਂ ਵੀ ਬਹੁਤ ਬੈਠਦੀਆਂ ਉਹਨਾਂ 'ਤੇ, ਤੇ ਆਪਾਂ ਉਹਨਾਂ ਨੂੰ ਵੀ ਪਾਣੀ ਦੇ ਵਿੱਚ ਨਮਕ ਪਾ ਕੇ ਉਹਨਾਂ ਨੂੰ ਵੀ ਆਪਾਂ ਪੰਦਰਾਂ ਮਿੰਟ ਛੱਡਦੇ ਹੁੰਦੇ ਹਾਂ, ਤੇ ਉਹ ਤੋਂ ਬਾਅਦ ਫਿਰ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ 'ਚ ਧੋ ਕੇ ਆਪਾਂ ਫਿਰ ਖਾਂਦੇ ਹਾਂ, ਤਾਂ ਫਿਰ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ। ਕਿਉਂਕਿ ਅਮ ਅਮਰੂ ਹਾਂ ਅੰਗੂਰ ਹੋਏ ਨਾ ਜਿਹੜੇ, ਅੰਗੂਰਾਂ 'ਤੇ ਮੱਖੀਆਂ ਬਹੁਤ ਜ਼ਿਆਦਾ ਬੈਠਦੀਆਂ, ਇਸ ਕਰਕੇ ਐਵੇਂ ਲੱਗਦਾ ਕਿ ਮਤਲਬ ਕੋਈ ਖਾ ਕੇ ਆਪਾਂ ਨੂੰ ਨੁਕਸਾਨ ਨਾ ਹੋਏ। ਤੇ ਆਪਾਂ ਉਹਨਾਂ ਨੂੰ ਵੀ ਪਾਣੀ ਦੇ ਵਿੱਚ ਨਮਕ ਪਾ ਕੇ ਪੰਦਰਾਂ ਵੀਹ ਮਿੰਟ ਲਈ ਛੱਡ ਦਿੰਦੇ ਹਾਂ, ਤੇ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਦੋ ਤਿੰਨ ਪਾਣੀ ਵਿੱਚ ਧੋ ਕੇ ਫਿਰ ਖਾਂਦੇ ਹਾਂ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ।